ਦੋਸਤੋ, 8 ਤੁਹਾਨੂੰ ਕੱਟੀਆਂ ਦਿਖਾਉਂਗਾ ਅੱਜ ਆਪਾਂ। ਇੱਕ ਦਿਖਾਵਾਂਗੇ ਬੂਰੇ ਰੰਗ ਦੇ ਵਿੱਚ ਬੂਰੀ ਝੋਟੀ, ਸੱਤ ਦਿਖਾ ਦਾਂ ਤੁਹਾਨੂੰ ਮੁਰ੍ਹਾ ਨਸਲ ਦੀਆਂ, ਠੀਕ ਆ। ਸੱਤਾਂ ਕੱਟਾਂ ਤੁਸੀਂ ਸਿੰਗਾਂ ਦੀ ਬਣਤਰ ਪਹਿਲਾਂ ਗੌਰ ਨਾਲ ਨੋਟ ਕਰਿਓ, ਜਿਵੇਂ ਵੀ ਮੰਨ ਕੇ ਵੀ ਬੰਦੇ ਦੇ ਆਪ ਘੜੇ ਹੁੰਦੇ, ਠੀਕ ਆ। ਪੂਰਾ ਫੁੱਲ ਸ਼ੌਕੀਨ, ਲਗਭਗ ਸਾਰਾ ਕੱਟਾਂ ਗੱਭਣ ਹੋਣ ਦੇ ਕਾਬਲ ਹੋਣਗੀਆਂ, ਜੇ ਹੋ ਸਕਾ ਪਹਿਲਾ ਦੂਜਾ ਨੰਬਰ ਥੋੜ੍ਹਾ ਘੱਟ ਹੋਣਾ, ਨਹੀਂ ਤਾਂ ਸਾਰਾ ਗੱਭਣ ਹੋਣ ਦੇ ਕਾਬਲ ਜੀ ਨੇ, ਠੀਕ ਆ। ਸ਼ੌਕੀਨੀ, ਵਜਨ ਵਜੂਦ ਤੇ ਰੰਗ ਬੰਨ ਢੰਗ, ਠੀਕ ਆ, ਇਹਨਾਂ ਦੇ ਸਿੰਗਾਂ ਦੀ ਬਣਤਰ, ਸਰੀਰ ਦੀ ਬਣਤਰ, ਸਾਰਾ ਕੱਟਾਂ ਮਤਲਬ ਖੂਬਸੂਰਤ ਨੇ, ਠੀਕ ਹੈ ਜੀ। ਤੇ ਬਾਕੀ ਜਿਹੜਾ ਵੀ ਦੇਖੋ ਜੇਬ ਚੋਂ ਪੈਸੇ ਲਾਊਗਾ, ਉਹਨੇ ਤਸੱਲੀ ਆਪ ਕਰਨੀ ਆ, ਉਹਦਾ ਮਨ ਕੀ ਕਹਿੰਦਾ, ਠੀਕ ਹੈ। ਤੇ ਬਾਕੀ ਆਪਣੇ ਚੈਨਲ Bhag Singh Farm subscribe ਕਰਕੇ ਘੰਟੀ ਦਾ ਬਟਨ ਦਬਾ ਲਿਓ, ਤਾਂ ਕਿ ਜਿਹੜੀ ਵੀਡੀਓ ਪਾਈ ਆਪਾਂ ਉਹ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹੇ, ਠੀਕ ਹੈ। ਤੇ ਕਰਦੇ ਹਾਂ ਬਾਈ ਨਾਲ ਗੱਲਬਾਤ ਵੀ ਕੀ ਡਿਟੇਲ ਆ ਗਈ। 30 ਤਰੀਕ 12 ਮਹੀਨਾ 2025 ਨੂੰ ਵੀਡੀਓ ਬਣਾ ਰਿਹਾ। ਤਾਰੀ, ਕੀ ਹਾਲ ਆ ਬਾਈ?
ਠੀਕ ਠਾਕ ਵੀਰੇ, ਬਹੁਤ ਵਧੀਆ, ਕਿਰਪਾ ਬਾਬੇ ਨਾਨਕ ਦੀ, ਤੁਸੀਂ ਸੁਣਾਓ?
ਠੀਕ ਆ, ਠੀਕ ਆ, ਵਧੀਆ ਜੀ। ਤੇ ਐਡਰੈਸ ਆਪਾਂ ਸਾਂਝਾ ਕਰ ਦਈਏ ਤਾਰੀ ਪਹਿਲਾਂ ਤਾਂ।
ਹਾਂ ਵੀਰੇ, ਪਿੰਡ ਆਪਣਾ, ਨਾਂ ਆਪਣਾ ਵੀਰੇ ਤਾਰੀ ਹੈ, ਪਿੰਡ ਰਾਈਆ, ਤਹਿਸੀਲ ਫੂਲ ਤੇ ਜ਼ਿਲ੍ਹਾ ਵੀਰੇ ਬਠਿੰਡਾ ਆ ਗਿਆ ਆਪਾਂ ਨੂੰ।
ਹਾਂਜੀ,
ਮੋਬਾਈਲ ਨੰਬਰ ਆਪਣਾ 98552 ਤੇ 87584 ਵੀਰੇ।
ਠੀਕ ਹੈ ਜੀ।
ਜੀ।
ਤੇ ਅੱਜ ਆਪਾਂ ਕੋਲ 8 ਕੱਟੀਆਂ, 7 ਕਾਲੀਆਂ ਆ ਗਈਆਂ,
ਹਾਂ ਵੀਰੇ, 7 ਕਾਲੀਆਂ ਮੋਹਰਾ ਨਸਲ ਦੀਆਂ, ਜਿਵੇਂ ਆਪਾਂ ਕਹਿ ਦਈਏ ਇੱਕ ਕੱਟੀ ਹੈ ਬੂਰੀ ਤੇ ਦੋ ਕੱਟੀਆਂ ਲੱਖੇ ਦੇ ਵਿੱਚ ਪਿਓਰ ਜੈਡ ਬਲੈਕ ਆ ਗਈਆਂ।
ਬੂਰੀ ਆ ਗਈ, ਠੀਕ ਆ, ਠੀਕ ਹੈ ਜੀ।
ਜਿਵੇਂ ਆ 3 ਨੰਬਰ ਤੇ ਕੱਟੀ ਖੜੀ ਹੈ, ਜੈਡ ਬਲੈਕ ਹੈ, ਇੱਕ ਉਧਰੋਂ ਦੋ ਛੱਡ ਕੇ ਤੀਜੇ ਨੰਬਰ ਤੇ ਜੈਡ ਬਲੈਕ ਹੈ।
ਹਾਂ, ਇੱਕ ਉਹ ਉਧਰੋਂ ਤੀਜੇ ਨੰਬਰ ਤੇ ਆ।
ਤੇ ਬਾਕੀ ਸਿਰੇ ਕੱਟੀਆਂ ਸਾਰੀਆਂ ਹੀ ਮਾਲਕ ਦੀ ਕਿਰਪਾ ਨਾਲ ਬਹੁਤ ਜ਼ਿਆਦਾ ਚੰਗੀਆਂ, ਬਹੁਤ ਚੰਗੇ ਰਿਕਾਰਡ ਦੀਆਂ, ਪਿਓਰ ਹਰਿਆਣੇ ਦੀਆਂ ਕੱਟੀਆਂ, ਕੋਈ ਇੱਧਰ ਦੀ ਇਹ ਕੱਟੀ ਨਹੀਂ ਹਨਾ।
ਹਾਂ, ਸ਼ੌਕੀਨ। ਠੀਕ ਹੈ।
ਬਾਕੀ ਜੀ ਵੀਰੇ, ਇਹਦੀ ਵੀਰੇ ਮਾਲਕਾਂ ਦੇ ਦੱਸਣ ਮੁਤਾਬਕ 1.25 ਤੋਂ 1.5 ਸਾਲ ਦੇ ਵਿੱਚ ਲੱਖੇ ਉਮਰ ਆ ਕੱਟੀ ਦੀ।
ਜਿਵੇਂ ਆਹ ਕੱਟੀ ਆ ਗਈ ਤਾਰੀ, ਕਿੰਨੀ ਉਮਰ ਦੀ ਹੋਊਗੀ ਇਹ ਕੱਟੀ? ਇਹ ਕੱਟੀ ਦੀ? ਲੈ ਮੈਂ ਤਾਂ ਭਲਾ।
ਹਾਂਜੀ, ਤੇ ਹੁਣ ਤੂੰ ਇੱਥੋਂ ਸ਼ਿੰਗਾਰ ਚੈੱਕ ਕਰਾ ਦੀ ਲੱਖੇ ਕੱਟੀ ਦਾ ਕਹੇ ਜਾ, ਠੀਕ ਹੈ ਨਾ?
ਸੋਹਣੇ ਬੜੇ ਯਾਰ ਸਿੰਗ ਸੁੰਗ।
ਹਾਂਜੀ ਹਾਂ, ਪਿੱਠ ਪੁੜਾ ਤੇ ਝੋਲੀ ਦੇਖੇਗਾ ਨਾ ਲੱਖੇ, ਬਾਹ ਕਮਾਲ ਲੱਗੀ ਵੀ ਆ ਮਾਲਕ ਦੀ ਕਿਰਪਾ ਨਾਲ ਹੁਣੇ ਤੋਂ ਬਹੁਤ
ਤੇ ਆਹ ਚੀਜ਼ ਦੀ ਬਣਤਰ ਦੇਖੋ ਮਿੱਤਰੋ, ਘੈਂਟ ਆ ਯਾਰ ਹਨਾ। ਤੇ ਪੂਛ ਵੀ ਮੰਨ ਲਾ ਵੀ ਸਾਰੀ ਇਹ
ਇੰਚੀ 1.5 ਇੰਚੀ ਵਿੱਚ ਮਸਾਂ ਜਿਹੜੀ ਆ, ਹਾਂ ਬਾਲ ਹੀ ਆ।
ਬਾਲ ਹੀ ਇੰਚ ਡੇਢ ਇੰਚ ਤਾਂ ਵਾਕਿਆ ਪੂਛ ਪਾਲੀ ਵਾਲਾ ਕੰਮ ਹੀ ਹੈ।
ਝੋਲੀ ਝਾਲੀ ਦੀ, ਪਿੱਠ ਪੁੜੇ ਦੀ, ਗੋਲ ਮਟੋਲ ਕੱਟੀ ਬਹੁਤ ਜ਼ਿਆਦਾ ਚੰਗੀ ਆ ਹਨਾ।
ਹਾਂ, ਲੈ ਮਧਰੀ ਗੋਡੀ ਚ ਆ ਗਈ।
ਸ਼ਿੰਗਾਰ ਬੜਾ ਚੰਗਾ। ਇੱਥੋਂ ਹੁਣ ਤੂੰ ਦੁਬਾਰੇ ਸ਼ਿੰਗਾਰ ਮਾੜਾ ਜਿਹਾ ਚੈੱਕ ਕਰਾ ਦੇ ਕੱਟੀ ਦਾ ਹਨਾ, ਮੂੰਹ ਮਾ ਦਿਖਾ ਦੇ, ਪਿੱਠ ਪੁੜਾ ਦਿਖਾ ਦੇ, ਬਹੁਤ ਜ਼ਿਆਦਾ ਚੰਗਾ ਗੋਲ ਮਟੋਲਾ ਤੈਨੂੰ ਦੱਸਿਆ ਕੱਟੀ ਹਨਾ।
ਹਾਂ ਬਿਲਕੁਲ ਬਿਲਕੁਲ। ਤੇ ਮਧਰੀ ਗੋਡੀ ਝੋਟੀ ਬਣੂ ਮਿੱਤਰੋ ਮੱਝ ਇਹ।
ਹਾਂਜੀ ਹਾਂ,
ਹਾਂ, ਤੇ ਚਾਲ ਦੇਖੋ ਪੂਰੀ ਐ ਸ਼ੌਂਕ ਨਾਲ ਤੁਰਦੀ ਆ,
ਸ਼ੌਂਕ ਨਾਲ ਤੁਰਦੀ ਆ ਮਟਕ ਮਟਕ ਕਰਕੇ ਹਨਾ।
ਮਟਕ ਮਟਕ ਜਮਾ ਜਮਾ।
ਹਾਂ ਇਹ ਆ ਦੇਖੋ ਜੀ।
ਲੈ ਇੱਥੋਂ ਕੱਟੀ ਦੀ ਨਿਗਾਹ ਮਾਰੇ ਮਿੱਤਰੋ। ਪਹਿਲਾ ਨੰਬਰ ਕੱਟੀ ਤੁਹਾਨੂੰ ਦਿਖਾ ਦੀ, ਲਗਭਗ ਇੱਕ ਅੱਧਾ ਇੰਚ ਮਸਾਂ ਹੀ ਪੂਛ ਚਿੱਟੀ ਹੋਣੀ ਹੈਗੀ, ਸਾਰੀ ਕਾਲੀ।
ਜੀ ਵੀਰੇ, ਜੀ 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 ਜੀ
ਤੇ ਸਰੀਰ ਦੀ ਚਮਕ ਤੁਸੀਂ ਆਪ ਨੋਟ ਕਰ ਲਓ ਤੇ ਸਰੀਰ ਦੀ ਬਣਤਰ ਕਰੋ ਹਨਾ।
ਜੀ ਵੀਰੇ, ਜੀ ਵੀਰੇ ਜੀ, ਬਹੁਤ ਜ਼ਿਆਦਾ ਸ਼ੌਕੀਨ ਆ ਲੱਖੇ।
ਸ਼ੌਕੀਨ ਆ ਕੱਟੀ ਤੇ ਮੰਨ ਕੇ ਚੱਲੋ ਬਹੁਤ ਸ਼ੌਕੀਨ ਕੱਟੀ।
ਬਾਕੀ ਸਿਰੇ ਕਿਵੇਂ ਕਹਿੰਦੇ ਨੇ ਵੀ ਆਪਦੀ ਚੀਜ਼ ਨੂੰ ਹਰੇਕ ਹੀ ਬੰਦਾ ਸਲਾਹੁੰਦਾ ਹੁੰਦਾ, ਤੇ ਪਰ ਸਲਾਹੀ ਵੀ ਉਹੀ ਚੀਜ਼ ਜਾਂਦੀ ਹੈ ਜਿਹੜੀ ਸਲਾਹੁਣ ਦੇ ਕਾਬਲੀਅਤ ਰੱਖਦੀ ਹੋਵੇ ਹਨਾ।
ਹਾਂ ਕੁਛ ਕਾਬਲ ਹੋਊਗੀ ਨਾ।
ਹੁਣ ਜਿਵੇਂ ਆਹ 2 ਨੰਬਰ ਕੱਟੀ ਆ ਗਈ ਲੱਖੇ, ਇਹ ਉਮਰ ਇਹਦੀ ਵੀ ਸੇਮ ਹੀ ਉਮਰ ਹੈ ਕੱਟੀ ਦੀ, ਇਸ ਤਰ੍ਹਾਂ ਤਰੀਕੇ ਦੇ ਨਾਲ ਹੀ, ਪਰ ਕੱਦ ਕਾਠ ਦੀ ਲੰਬਾਈ ਲੰਬੂਈ ਬਹੁਤ ਜ਼ਿਆਦਾ ਚੰਗੀ ਹੈ ਹਨਾ।
ਹਾਂ ਹਾਂ ਹਾਂ, ਠੀਕ ਹੈ ਠੀਕ ਹੈ। ਇਹਦੀ ਲੰਬਾਈ ਵੱਧ ਆ ਗਈ ਨਾ।
ਹਾਂਜੀ ਹਾਂ, ਹੁਣ ਤੁਸੀਂ ਇੱਥੋਂ ਸ਼ਿੰਗਾਰ ਚੈੱਕ ਕਰਾ ਦੇ ਵੀਰੇ ਕੱਟੀ ਦਾ ਹਨਾ। ਤੇ ਹਾਂਜੀ ਹਾਂਜੀ
ਮੂੰਹ ਦੇਖੋ ਯਾਰ ਕੱਟੀ ਦਾ, ਸੋਹਣੀ ਆ ਕੱਟੀ, ਲਗਭਗ ਇਹ ਵੀ 1.5 ਸਾਲ ਦੀ ਕੱਟੀ ਹੋਊ ਤੇ ਲੰਬਾਈ ਪਹਿਲਾਂ ਵਾਲੀ ਕੱਟੀ ਨੂੰ ਵੱਧ ਆ ਗਈ ਇਹਦੀ।
ਜੀ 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 ਵੱਧ ਆ ਵੀਰੇ, ਉਚਾਈ ਵੀ ਵੱਧ ਆ, ਲੰਬਾਈ ਵੀ ਵੱਧ ਆ, ਹਨਾ?
ਹਾਂ, ਲੰਬਾਈ ਪਿੱਛੇ ਨੂੰ ਤੇ ਉਚਾਈ ਉੱਪਰ ਨੂੰ ਆ ਗਈ।
ਜੀ ਜੀ ਜੀ।
ਤੇ ਪੁੱਠੇ ਦੀ ਬਣਤਰ ਤੇ ਲਗਭਗ ਪੂਛ ਇਹਦੀ ਮਤਲਬ 3 ਇੰਚ ਚਿੱਟੀ ਹੋਣੀ ਹੈਗੀ, ਬਾਕੀ ਵਾਲ ਆ ਗਏ।
ਬਾਕੀ ਸਿਰੇ ਲੱਖੇ ਹੁਣ ਤੂੰ ਇੱਥੋਂ ਖੜ ਕੇ ਨਾ ਹੁਣ ਕੱਟੀ ਦਾ ਬੇਲ ਚੈੱਕ ਕਰਾ ਦੇ ਪਹਿਲਾਂ ਤਾਂ, ਐਂ ਦੇਖ ਲੈ ਵੀ ਆਪਾਂ ਬਾਹਾਂ ਲੰਮੀਆਂ ਕਰ ਲੈਨੇ ਹਨਾ।
ਹਾਂ,
ਤੇ ਬਾਕੀ ਸਿਰੇ ਪੁੜਾ ਪੜਾ ਦਿਖਾ ਲੱਖੇ, ਬਹੁਤ ਜ਼ਿਆਦਾ ਚੰਗਾ।
ਬਿਲਕੁਲ ਬਿਲਕੁਲ।
ਝੋਲੀ ਦਿਖਾਏਗਾ ਇਹਦੀ ਵੀ ਬਾਹ ਕਮਾਲ ਹੀ ਲੱਗੀ ਵੀ ਆ।
ਲੈ ਇੱਥੇ ਦਿਖਾ ਰਿਹਾ ਝੋਲੀ,
ਮਾਲਕ ਦੀ ਕਿਰਪਾ ਨਾਲ ਸਾਰੀਆਂ ਦੀਆਂ ਝੋਲੀਆਂ ਜਿਹੜੀਆਂ ਸਿਰੇ ਹੀ ਆ, ਹਨਾ।
ਗੱਲ ਤੇਰੇ ਵਾਲੀ ਹੈ ਨਾ।
ਇੱਥੋਂ ਪਤਾ ਲੱਗਦਾ ਵੀ ਮਾਵਾਂ ਦੇ ਚੰਗੇ ਰਿਕਾਰਡਾਂ ਦਾ, ਠੀਕ ਹੈ।
ਬਿਲਕੁਲ ਬਿਲਕੁਲ। ਲਓ ਜੀ, ਥਣਾਂ ਗੈਪ ਦੇਖਿਓ ਮਿੱਤਰੋ ਤੇ ਠੀਕ ਆ।
ਜੀ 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 ਜੀ
ਤੇ ਆਹ ਇੱਥੇ ਦੇਖ ਲਓ, ਸਿਰਫ 3 ਇੰਚ ਪੂਛ ਚਿੱਟੀ ਆ, ਬਾਕੀ ਵਾਲ ਆ ਗਏ।
ਜੀ ਵੀਰੇ,
ਚਾਲ ਢਾਲ ਸਾਰਾ ਕੱਟਾ ਤੁਹਾਨੂੰ ਸੋਹਣੀ ਮਿਲੂਗੀ, ਹੈ ਨਾ।
ਜੀ ਵੀਰੇ, ਜੀ ਜੀ।
ਤੇ ਇਹ ਕੱਟੀ ਆਪਾਂ ਤੁਹਾਨੂੰ ਦਿਖਾਤੀ ਮਿੱਤਰੋ 2 ਨੰਬਰ, ਤੇ ਉਹ ਸੀ ਕੱਟੀ ਪਹਿਲੇ ਨੰਬਰ।
ਕਿਉਂਕਿ ਲੱਖੇ ਬਈ ਆਪਾਂ ਐ ਲਿਆਉਣੇ ਹੁੰਨੇ ਆ ਵੀ ਯਾਰ ਆਪਣੇ ਕੋਲੇ ਪਤਾ ਨਹੀਂ ਕਿੱਥੋਂ ਦੇ ਗਾਹਕ ਨੇ ਕਿਵੇਂ ਚੱਲ ਕੇ ਆ ਜਾਣਾ, ਹਨਾ। ਜੇ ਮਾਲ ਆਪ ਨੂੰ ਨਾ ਸੋਹਣਾ ਲੱਗਿਆ ਤਾਂ ਫਿਰ ਗਾਹਕ ਨੂੰ ਕਿੱਥੋਂ ਸੋਹਣਾ ਲੱਗੂ, ਹਨਾ।
ਬਿਲਕੁਲ ਬਿਲਕੁਲ, ਹਨਾ। ਹੂੰ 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 ਸਹੀ ਗੱਲ।
ਆਹ ਕੱਟੀ ਆ ਲੱਖੇ 2.25 ਸਾਲ ਦੀ ਵੀਰੇ, ਇਹ ਦੋਨ ਦੇ ਦੰਦ ਸੱਟ ਕੇ ਮਾੜੇ ਮਾੜੇ ਚੱਕ ਗਈ, ਹਨਾ। ਤੇ ਹੁਣ ਇੱਥੋਂ ਇਹਦੀ ਝੋਲੀ ਚੈੱਕ ਕਰਾ ਦੀ ਮੇਰਾ ਭਰਾ
ਠੀਕ। ਲੈ ਝੋਲੀ ਚੈੱਕ ਕਰ ਲਓ ਮਿੱਤਰੋ, 3 ਨੰਬਰ ਕੱਟੀ ਆ ਇਹ ਤੇ
ਜੀ। 3 ਨੰਬਰ ਕੱਟੀ। ਤੇ ਦੂਜੀ ਇੱਕ ਇਹਦੀ ਖਾਸੀਅਤ ਹੋਰ ਆ ਲੱਖੇ, ਇਹਦੀਆਂ ਪੂਛਾਂ ਦੇਖ ਆ ਦੋਨਾਂ ਕੱਟੀਆਂ ਦੀਆਂ ਖੁੱਚਾਂ ਤੋਂ ਉੱਪਰ ਆ।
ਖੁੱਚਾਂ ਦਾ ਕੀ ਆਉਂਦੀਆਂ ਮਸਾਂ।
ਹਾਂ ਠੀਕ ਹੈ ਕਿ ਨਹੀਂ?
ਬਿਲਕੁਲ ਬਿਲਕੁਲ।
ਹਾਂਜੀ ਹਾਂ। ਆਹ 3 ਨੰਬਰ ਕੱਟੀ ਆਪਾਂ ਹੁਣ ਤੋੜ ਕੇ ਦਿਖਾਉਣੇ ਆ।
ਸਾਰੀ ਸ਼ਾਹ ਕਾਲੀ ਹੈਗੀ 3 ਨੰਬਰ ਕੱਟੀ ਤੇ ਸਿੰਗਾਂ 'ਚ ਬਾਂਤਰ ਦੇਖ ਸਕਦੇ ਹੋਗੇ।
3 ਨੰਬਰ ਆ ਜਿਹੜੀ ਪਿਓਰ ਜੈਡ ਬਲੈਕ ਆ ਗਈ ਵੀਰੇ, ਹਨਾ ਜੀ।
ਹਾਂ, ਸਿੰਗ ਵੀ ਮੋੜਦੀ ਜਾਂਦੀ ਹੈਗੀ।
ਜਮਾ ਨਾਲ ਮੋੜਦੀ ਤੁਰੀ ਜਾਂਦੀ ਹੈ ਵੀਰੇ ਕੱਟੀ, ਹਨਾ।
ਬਿਲਕੁਲ ਬਿਲਕੁਲ।
ਤੇ ਬਾਕੀ ਜਿਹੜਾ ਭਰਾ ਲਊਗਾ ਉਹ ਆਪਦੀ ਤਸੱਲੀ ਆਪ ਕਰ ਲਊਗਾ, ਹਨਾ।
ਅੱਛਾ, ਇਹ ਦੰਦ ਦਾ ਛੱਟ ਗਈ ਇੱਕ,
ਹਾਂ ਵੀਰੇ, ਦੰਦ ਸੱਟ ਗਈ, ਦੋਨੇ ਸੱਟ ਗਈ।
ਜਾਣੀ ਫਿਰ ਇਹ 2.25 ਸਾਲ ਦੀ ਆਪਾਂ ਕਲੀਅਰ ਹੋ ਸਕਦੀ ਨਾ,
2.25 ਸਾਲ ਦੀ ਮੰਨ ਲਓ, 2.5 ਸਾਲ ਦੀ ਮੰਨ ਲਓ ਵੀਰੇ।
2.5 ਦੀ ਮੰਨ ਲਓ।
ਤੇ ਪਰ ਝੋਲੀ ਝਾਲੀ ਦਿਖਾ ਲੱਖੇ ਇਹਦੀ ਵੀ ਬਹੁਤ ਬਾਕਮਾਲ ਲੱਗੀ ਵੀ ਆ ਕੱਟੀ ਦੀ, ਹਨਾ।
ਹਾਂ, ਬਿਲਕੁਲ ਬਿਲਕੁਲ। ਤੇ ਲਾਈਕ ਤੁਹਾਨੂੰ ਝੋਲੀ ਦੁਬਾਰਾ ਦਿਖਾ ਦਿੰਦਾ ਮਿੱਤਰੋ, ਠੀਕ ਹੈ, ਚੈੱਕ ਕਰੋ।
ਜੀ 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 ਜੀ।
ਮਤਲਬ ਪਹਿਲਾਂ ਦੋ ਕੱਟਾਂ ਹਟ ਕੇ ਬਾਕੀ ਸਾਰੀਆਂ ਗੱਭਣ ਹੋਣ ਵਾਲੀਆਂ ਨਾ।
ਬਾ ਕਾਬਲੀ ਹੈ ਵੀਰੇ ਜਮਾ, ਟੀਕੇ ਦੇ ਬਿਲਕੁਲ ਕਾਬਲੀ ਆ, ਹਨਾ ਜੀ।
ਹਾਂ, ਕੱਲਾ ਪਹਿਲਾਂ ਦੋ ਕੱਟਾਂ ਸੋਹਣੀਆਂ ਨੇ। ਬਿਲਕੁਲ ਬਿਲਕੁਲ।
ਇਹ ਆਪਣੇ ਕੋਲੇ ਸੀਗੀ ਕੱਟੀ 3 ਨੰਬਰ
ਤੇ ਹੁਣ ਆ ਗਈ 4 ਨੰਬਰ ਕੱਟੀ, ਤੇ ਮੰਨ ਕੇ ਚੱਲੋ ਇਹਦੀ ਪੂਛ ਵੀ ਤੁਹਾਨੂੰ ਦਿਖਾ ਦਿੰਦਾ।
ਜੀ ਵੀਰੇ। ਇਹ ਬਾ ਖੁੱਚਾਂ ਦੇ ਉੱਪਰ ਹੀ ਹੈ ਵੀਰੇ ਇਹ।
ਇਹਦੀ ਵੀ 1 ਇੰਚ ਮਸਾਂ ਆਊ, ਬਾਕੀ 2-2.5 ਇੰਚ ਵਾਲ ਨੇਗੇ ਤੇ ਪੂਛ 1 ਇੰਚ ਚਿੱਟੀ ਹੋਊਗੀ ਨਾ,
ਬਾ ਇੱਥੋਂ ਹੁਣ ਤੂੰ ਐਂ ਕਰਕੇ ਦਿਖਾ ਦੇ ਵੀਰੇ, 1 ਇੰਚੀ ਪਊਗੀ ਮਸਾਂ, ਮਸਾਂ 1 ਇੰਚੀ ਪਊਗੀ।
ਮਸਾਂ 1 ਇੰਚ ਪਊ ਮਸਾਂ ਵੇ।
ਤੇ ਹੁਣ ਕੱਟੀ ਦੀ ਇੱਥੋਂ ਤੂੰ ਐਂ ਦੇਖ ਵੀ ਬਣਤਰ ਦੇਖ ਬਾਈ, ਪਿੱਠ ਪੁੜਾ ਦੇਖ, ਚੌੜਾਈ ਦੇਖ ਉੱਤੋਂ ਲੱਖੇ ਕੱਟੀ ਦੀ ਕਿੰਨੀ ਹੈ, ਹਨਾ।
ਸਹੀ ਆ। ਹਾਂ, ਸਹੀ ਆ। ਕਿ ਖੀਰੀ ਆ?
ਅਗਲਾ ਕਹਿੰਦਾ ਯਾਰ ਨਹੀਂ ਵੀਰੇ, ਇਹ ਵੀ 2.25 ਸਾਲ ਦੀ ਆ।
ਅੱਛਾ, ਇਹ ਵੀ 2.25 ਸਾਲ ਦੀ ਹੈਗੀ, ਦੋ ਅੰਦ ਚ ਆ ਗਈ ਕੱਟੀ ਵੀ।
ਹਾਂਜੀ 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 ਜੀ ਵੀਰੇ, ਜੀ ਜੀ ਜੀ।
ਤੇ ਲੈ ਮੂੰਹ ਦਿਖਾਈ ਕੱਟੀ ਦਾ। ਲਓ ਜੀ ਇੱਥੋਂ
ਇੱਥੋਂ ਸ਼ਿੰਗਾਰ ਚੈੱਕ ਕਰਾ ਦੇ ਲੱਖੇ ਕੱਟੀ ਦਾ ਹੁਣ, ਹਨਾ। ਸਿੰਘ ਸੁੰਗ ਬਹੁਤ ਚੰਗਾ ਤੇ ਪਿੱਠ ਪੁੜਾ ਬਹੁਤ ਚੰਗਾ, ਵਜਨ ਵਜੂਦ ਬਹੁਤ ਜ਼ਿਆਦਾ ਚੰਗਾ ਕੱਟੀ ਦਾ, ਹਨਾ।
ਮਹਾਂਦਰਾ ਚੈੱਕ ਕਰੋ। ਬਿਲਕੁਲ ਬਿਲਕੁਲ ਜੀ।
ਹਾਂਜੀ ਹਾਂਜੀ ਹਾਂਜੀ
ਤੇ ਇਹ ਸੀ ਕੱਟੀ ਆਪਣੇ ਕੋਲ 4 ਨੰਬਰ।
ਜੀ ਵੀਰੇ।
ਤੇ ਆਹ ਚੀਜ਼ ਚੌੜਾਈ ਬਹੁਤ ਆ ਨਾ ਪੱਟਾਂ ਪੁੱਟਾਂ ਦੀ।
ਇਹ ਆਹ ਚੀਜ਼ ਦੇਖ ਬਾਈ, ਇੱਥੋਂ ਐ ਬਾਹ ਪਾ ਕੇ ਦੇਖ, ਇੱਥੋਂ ਤੱਕ ਆਉਂਦੀ ਆ, ਕੂਹਣੀ ਤੱਕ ਆਉਂਦੀ ਆ ਇੱਥੋਂ, ਚੌੜਾਈ ਤਾਂ ਇੰਨੀ ਕੁ ਜ਼ਿਆਦਾ, ਹਨਾ।
ਹੂੰ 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 ਸਹੀ ਆ।
ਤੇ ਥਣ ਥੁਣ ਦਿਖਾਏਗਾ ਲੱਖੇ, ਫੁੱਲ ਭਾਰੇ ਵੀਰੇ, ਫੁੱਲ ਭਾਰੇ।
ਪੱਟ ਵੀ ਦੇਖ, ਪੱਟ ਵੀ ਪੂਰੇ ਭਾਰੇ ਆ।
ਝੋਲੀ ਦਿਖਾਤੀ ਇਹਦੀ ਕੱਟੀ ਦੀ?
ਲਿੱਸੇ ਹੀ ਨਹੀਂ। ਦਿਖਾਤੀ ਵੀਰੇ, ਓਕੇ ਆ ਗਈ।
ਹਾਂ, ਝੋਲੀ ਬਾਹ ਕਮਾਲ ਲੱਗੀ ਆ, ਮਾਲਕ ਦੀ ਕਿਰਪਾ ਨਾਲ ਸਾਰੀਆਂ ਕੱਟੀਆਂ ਦੀ ਝੋਲੀ ਬਹੁਤ ਸੋਹਣੀ ਲੱਗੀ ਵੀ ਹੈ, ਹਨਾ।
ਤੇ
ਇਹ ਸੀ ਕੱਟੀ ਮਤਲਬ 4 ਨੰਬਰ ਆਪਣੇ ਕੋਲੇ। ਤੇ ਹੁਣ 5 ਨੰਬਰ ਕੱਟੀ ਦਾ ਮੂੰਹ ਦੇਖਿਓ।
ਜੀ
ਹੁਣ ਪਾ ਤਾਰੀ ਕਹਿੰਦਾ ਨਹੀਂ, ਨਹੀਂ ਕਿਤੇ ਕੋਈ ਹੋਰ ਨਾ ਉਹਦੀ ਕਹੂ ਵੀ ਇਹ ਹੈਗੀ ਹੈਗੀ M29 ਦੀ ਯਾਰ।
ਜੀ, ਇਹ ਮਨੱਤੀ ਦੀ ਕਹਿ ਲਓ ਭਾਈ, ਕਿਹੜੀ ਦੀ ਮਰਜ਼ੀ ਕਹਿ ਲਓ ਹਨਾ
ਉਹ ਵਿਚਾਰੇ ਤਾਰੀ M29 ਨੂੰ ਵਿਚਾਰੇ ਸਾਹ ਨੂੰ ਯਾਰ ਮਰੇ ਨੂੰ ਟਾਈਮ ਹੋ ਗਿਆ, ਹਜੇ ਵੀ ਨਹੀਂ ਖੜਾ ਛੱਡਦੇ ਤਾਂ ਵੀ ਯਾਰ ਹੁਣ ਤਾਂ ਉਹ ਬਦਲ ਦੋ ਕੋਈ।
ਜੀ, ਹਲੇ ਵੀ ਲੋਕ ਖੜਾ ਨਹੀਂ ਛੱਡਦੇ ਹਨਾ। ਜੀ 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 ਜੀ,
ਹਾਂ, ਪਰ ਬਾਈ ਨੇ ਕਦੇ ਨਹੀਂ ਕਿਹਾ ਵੀ ਫਲਾਣੇ ਫਲਾਣੇ ਸੀਮਨ ਦੀ ਆ, ਪਰ ਤੁਹਾਨੂੰ ਆਪ ਹੀ ਮੂੰਹ ਮਾਂ ਤੇ ਦੱਸਾਂਗੇ ਵੀ ਕੱਟਣਾ ਚੰਗੀਆਂ।
ਨਹੀਂ ਵੀਰੇ, ਨਹੀਂ ਨਹੀਂ ਬਾਈ ਯਾਰ ਦੇਖੋ, ਅਸੀਂ ਇੱਕ ਚੀਜ਼ ਦੀ ਸਹੁੰ ਖਾ ਸਕਦੇ ਹਾਂ ਲੱਖੇ ਹਨਾ, ਵੀ ਯਾਰ ਸਾਡਾ ਮਾਲ ਆ ਜਿਹੜਾ ਹਰਿਆਣੇ ਚੋਂ ਆਉਂਦਾ, ਟੀਕਾ ਜਿਹੜੇ ਦਾ ਆਪਾਂ ਨੂੰ ਕਹਿ ਦਿੰਦੇ, ਆਪਾਂ ਉਸੇ ਦੇ ਹੀ ਮਾਲਕ ਦੀ ਕਿਰਪਾ ਨਾਲ ਆ ਕੇ ਕਹਿ ਦਿੰਦੇ ਆ ਬਈ ਆਹ ਮਾਲਕਾਂ ਨੇ ਕਿਹਾ।
ਹਾਂਜੀ ਠੀਕ ਹੈ। ਹਾਂ,
ਅਸੀਂ ਇੱਕ ਚੀਜ਼ ਦੀ ਸਹੁੰ ਖਾਂਦੇ ਆ ਵੀ ਅਸੀਂ ਸਾਡਾ ਮਾਲ ਆ ਜਿਹੜਾ ਉਹ ਹਰਿਆਣੇ ਦਾ, ਕਿਸੇ ਨੇ ਵਿਸ਼ਵਾਸ ਕਰਨਾ ਨਾ ਕਰਨਾ ਉਹ ਅਗਲੇ ਦੀ ਮਰਜ਼ੀ ਰਹਿ ਗਈ ਵੀਰੇ।
ਉਹ ਅਗਲੇ ਦੀ ਮਰਜ਼ੀ, ਅਗਲੇ ਦੀ ਮਰਜ਼ੀ ਹੈ ਨਾ।
ਹੁਣ ਤੂੰ ਇੱਥੋਂ ਕੱਟੀਆਂ ਦੀ ਲੰਬਾਈ ਚੈੱਕ ਕਰ ਲੱਖੇ ਕਿੱਡੀ ਆ ਹਨਾ।
ਇੱਕ ਹੈ 5 ਨੰਬਰ ਆ ਗਈ ਆਪਣੇ ਕੋਲੇ।
ਇਹ ਕੱਟੀ ਆਪਣੇ ਕੋਲੇ 5 ਨੰਬਰ ਨਾ,
ਲੈ ਮਤਲਬ 5 ਨੰਬਰ ਤੁਹਾਨੂੰ ਕੱਟੀ ਦੁਬਾਰਾ ਦਿਖਾਉਣਾ ਥੋੜਾ ਜਿਹਾ ਨਾ, ਦੂਜੀ ਕੱਟੀ ਲਾ ਗਈ ਸੌਲ ਜੀ ਕਰਨ। ਤੇ ਲੈ ਇੱਥੋਂ ਲੰਬਾਈ ਲੰਬੀ ਚੈੱਕ ਕਰ, ਦੰਦੋਂ ਖੀਰੀ ਹੋ ਗਈ ਤਾਂ।
ਇਹ ਬਾਈ ਖੀਰੀ ਕੱਟੀ।
ਹਾਂ, ਇਹਦਾ ਮੂੰਹ ਪਤਾ ਲੱਗਦਾ ਖੀਰੀ ਕੱਟੀ ਨਾ।
ਹਾਂਜੀ ਹਾਂਜੀ, ਇਹ ਕੱਟੀ ਖੀਰੀ ਆ। ਹੁਣ ਇੱਥੋਂ ਲੰਬਾਈ ਲੰਬੂਈ ਚੈੱਕ ਕਰਾ ਦੇ ਲੱਖੇ, ਤੇ ਝੋਲੀ ਝਾਲੀ ਕੱਟੀ ਦੀ ਚੈੱਕ ਕਰਾ ਦੇ, ਬਾਹ ਕਮਾਲ ਝੋਲੀ ਲੱਗੀ ਆ ਹਨਾ।
ਹਾਂ, ਲੈ ਝੋਲੀ ਦੇ, ਆਹ ਚੀਜ਼ ਦੀ ਚੌੜਾਈ ਚੈੱਕ ਕਰੋ।
ਚੜਾਈ ਚੈੱਕ ਕਰੋ, ਜਿਹੜੀ ਚੀਜ਼ ਦੇਖਣ ਵਾਲੀ ਆ ਬਾਈ ਹਨਾ।
ਹਾਂ, ਧੌਣ ਪਤਲੀ ਤੇ ਲੰਬੀ ਤੇ ਘੈਂਟ ਆ ਕੱਟੀ ਯਾਰ।
ਜੀ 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 ਜੀ
5 ਨੰਬਰ ਤੁਹਾਨੂੰ ਕੱਟੀ ਦਿਖਾਤੀ ਆਪਾਂ, 4 ਤੁਹਾਨੂੰ ਪਹਿਲਾਂ ਦਿਖਾਤੀਆਂ ਤੇ ਹੁਣ ਤੁਹਾਨੂੰ ਦਿਖਾਵਾਂ 6 ਨੰਬਰ। ਤੇ 6 ਤੋਂ ਪਹਿਲਾਂ ਤੁਹਾਨੂੰ 7 'ਚ ਨਿਗਾਹ ਮਰਾਉਣਾ, ਦੇਖਾ ਕੋਕਾ ਵੀ ਸੀ ਯਾਰ ਹਨਾ। ਤੇ ਇੱਥੋਂ ਪੁੱਠੇ ਚੜਾਈ ਚੈੱਕ ਕਰ ਲਿਓ। ਲੈ 6 ਨੰਬਰ, ਕਿੰਨੀ ਉਮਰ ਜਾ ਗਈ ਤਾਰੀ?
ਜੀ, ਇਹ ਵੀਰੇ ਖੀਰੀ ਆ ਮੂੰਹੋਂ, ਇਹ 2 ਸਾਲਾਂ ਦੀ ਹੋਊਗੀ ਕੱਟੀ, ਪਰ ਮੂੰਹੋਂ ਕੱਟੀ ਆ ਜਿਹੜੀ ਇਹ ਖੀਰੀ ਆ ਵੀਰੇ।
ਅੱਛਾ, ਲਓ ਝੋਲੀ ਚੈੱਕ ਕਰ ਲੈ ਇੱਥੋਂ।
ਤੇ ਦੂਜੀ ਗੱਲ ਲੱਖੇ, ਇਹ ਜੈਡ ਬਲੈਕ ਆ ਵੀਰੇ, ਇਹ ਸ਼ਾਹ ਕਾਲੀ ਆ ਹਨਾ।
ਹਾਂ, ਸਾਰੀ ਕਾਲੀ ਆ ਗਈ ਨਾ।
ਇੱਥੋਂ ਹੁਣ ਕੱਟੀ ਦਾ ਸ਼ਿੰਗਾਰ ਚੈੱਕ ਕਰਾ ਦੇ, ਸਿਰ ਸੁਰ ਚੈੱਕ ਕਰਾ ਦੇ, ਮੱਥਾ ਮੁੱਥਾ ਬਹੁਤ ਜ਼ਿਆਦਾ ਚੌੜਾ ਕਰਮ ਵਾਲੀ ਦਾ ਹਨਾ ਜੀ।
ਬਿਲਕੁਲ ਬਿਲਕੁਲ। 6 ਨੰਬਰ ਕੱਟੀ, ਦੰਦੋਂ ਖੀਰੀ, ਰਿੰਗ ਸਿੰਗ ਤੇ ਸਾਰੀ ਕਾਲੀ।
ਜੈਡ ਬਲੈਕ ਵੀਰੇ।
ਹਾਂ, ਜੈਡ ਬਲੈਕ ਆਪਾਂ ਕਹਿੰਦੇ ਆ, ਸ਼ਾਹ ਕਾਲੀ ਜਿਹਨੂੰ ਬੋਲਦੇ ਆ।
ਜੀ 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 ਜੀ
ਤੇ ਸਰੀਰ ਦੀ ਬਣਤਰ, ਕੱਦ ਕਾਠ ਝੋਟੀ ਦਾ ਬਹੁਤ ਚੰਗਾ ਹੈਗਾ, ਠੀਕ ਆ।
ਜੀ, ਬਹੁਤ ਜ਼ਿਆਦਾ ਚੰਗਾ ਬਾਈ।
ਇੱਥੋਂ ਬੈਕ ਸਾਈਡ ਤੁਹਾਨੂੰ ਮੈਂ ਚੜਾਈ ਚੈੱਕ ਕਰਵਾਉਣਾ ਪੁੱਠੇ ਦੀ।
ਜੀ ਜੀ ਜੀ,
ਜਿਹਨੇ ਆਪਾਂ ਹੁਣ ਇਹ ਕਹਿ ਵੀ ਇਹਨਾਂ ਤੋਂ ਚੰਗੇ ਟੀਕੇ ਭਰਾ ਕੇ ਅੱਗੇ ਜਿਹੀ ਬਰੀਡ ਆਪਾਂ ਤਿਆਰ ਕਰਨੀ ਆ, ਉਹ ਚੰਗੀ ਕਰਾ, ਹਾਂ ਤਿਆਰ ਚੰਗੀ ਕਰ ਸਕਦਾ।
ਜਿਹੋ ਜੀ ਮਰਜ਼ੀ ਕਰ ਲਓ ਵੀਰੇ ਹਨਾ। ਆਪ ਦੇ ਇਹਨਾਂ ਦੇ ਮਾਵਾਂ ਦੇ ਰਿਕਾਰਡ ਬੜੇ ਚੰਗੇ ਆ ਲੱਖੇ ਹਨਾ।
ਠੀਕ ਹੈ ਜੀ।
ਆਪਾਂ ਬੜਾਈ ਤਾਂ ਨਹੀਂ ਕਰਦੇ, ਪਰ ਆਪਾਂ ਨਹੀਂ ਆਦਤ ਹੈ ਵੀ ਆਪਾਂ ਬਹੁਤ ਵਾਰਾਂ ਪਹਿਲਾਂ ਵੀ ਵੀਡੀਓ ਦੇ ਵਿੱਚ ਬੋਲੇ ਆ ਵੀ ਆਪਾਂ ਮੈਂ ਦੇਖ ਕੇ ਕੱਟੀ ਲੈਨੇ ਹੁੰਨੇ ਆ।
ਹਾਂ ਹਾਂ ਠੀਕ ਹੈ,
ਟੀਕੇ ਟੂਕੇ ਦਾ ਤਾਂ ਜਿਵੇਂ ਅਗਲਾ ਕਹਿੰਦੇ ਉਵੇਂ ਜ਼ਿਕਰ ਆਪਾਂ ਯਕੀਨ ਕਰ ਲੈਨੇ ਆ ਵੀ, ਪਰ ਆਪਾਂ ਮੈਂ ਦੇਖ ਕੇ ਕੱਟੀ ਆ ਜਿਹੜੀ ਉਹ ਲੈਨੇ ਆ ਹਨਾ।
ਉਹ ਤਾਂ ਕਹਿਣਾ ਹੀ ਹੁੰਦਾ। ਲੈ ਰੋਕੀ 7 ਨੰਬਰ ਕੱਟੀ।
ਲੱਖੇ ਕੱਟੀ ਨਾ ਥੋੜੀ ਜਿਹੀ ਡਰੂਗੀ ਹਨਾ, ਧਿਆਨ ਰੱਖੀ ਮਾੜਾ ਜਿਹਾ ਵੀਰ ਬਣ ਕੇ ਹਨਾ।
ਹਾਂ, ਡਰਦੀ ਤਾਂ ਹੀ ਮੈਂ ਦੇਖਿਆ ਹੈਗਾ ਤੇ
ਉਹ ਕੁਛ ਨਹੀਂ ਕਹਿੰਦੀ, ਡਰਦੀ ਆ ਮਾੜੀ ਜਿਹੀ, ਕੈਮਰੇ ਤੋਂ ਡਰਦੀ ਆ, ਹੋਰ ਕੋਈ ਚੱਕਰ ਨਹੀਂ।
ਕਈ ਉੱਪਰ। ਹਾਂ ਬਿਲਕੁਲ ਬਿਲਕੁਲ। ਲੈ 7 ਨੰਬਰ ਤੁਹਾਨੂੰ ਕੱਟੀ ਦਿਖਾਉਣਾ, ਲਾਸਟ ਕਾਲਾ ਕੱਟਾਂ ਤੋਂ ਲਾਸਟ ਆ ਗਈ, ਉਹ 'ਚ 7 ਨੰਬਰ ਆ ਗਈ ਲਾਸਟ ਬੂਰੀ ਇੱਕ ਹੋਰ ਹੈ ਜੀ।
ਆ ਜਾ ਪੁੱਤ। ਜੀ ਜੀ ਜੀ, ਤੇ ਹੁਣ ਕੱਟੀ ਦੀ ਇੱਥੋਂ ਲੱਖੇ ਹਾਈਟ ਦੇਖ ਬਾਈ, ਅਗਲਾ ਕਹਿੰਦਾ ਛਾਤੀ ਤੱਕ ਆਉਂਦੀ ਆ, ਛਾਤੀ ਤੱਕ ਆਉਂਦੀ ਆ ਬਾਈ, ਬਹੁਤ ਜ਼ਿਆਦਾ ਲੰਬਾਈ, ਚੀਜੀ ਵਰਗਾ ਸਿੰਗ ਲੱਗਿਆ ਵਾ ਲੱਖੇ ਕੱਟੀ ਨੂੰ, ਠੀਕ ਹੈ ਕਿ ਨਹੀਂ?
ਪੱਧਰੀ ਪੁੱਧਰੀ ਲੰਬੀ ਲੰਬੀ ਬਹੁਤ ਹੈ ਨਾ, ਜਮਾ ਜਮਾ।
ਤੇ ਇਹਦੀ ਉਮਰ ਸਿਰਫ 22 ਮਹੀਨਿਆਂ ਦੀ ਉਮਰ ਮਾਲਕਾਂ ਨੇ ਦੱਸੀ ਆ ਬਾਈ, ਹਲੇ 2 ਸਾਲ ਤੋਂ ਵੀ ਬਾਈ ਘੱਟ ਆ ਹਲੇ, ਜੱਤ ਦੱਸਦੀ ਆ, ਸਮਝੇ ਕਿ ਨਹੀਂ?
ਬਾਕੀ ਸਰੀਰ ਦੀ, ਹਾਂ ਹਜੇ 2 ਸਾਲ ਤੋਂ ਵੀ ਘੱਟ ਹੈ, ਜੱਤ ਦੱਸਦੇ ਨੇ, ਜੱਤ ਹਜੇ ਪਈ ਆ। ਹਾਂ ਬਿਲਕੁਲ ਬਿਲਕੁਲ।
ਆ ਜਾ ਪੁੱਤ ਆ ਜਾ।
ਲੈ ਸੋ ਚੜਾਈ ਚਾਲ ਢਾਲ ਕੱਟੀ ਦੀ, ਰੰਗ ਮਨ ਚੈੱਕ ਕਰ ਲਿਓ।
ਜੀ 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 ਜੀ, ਫੁੱਲ ਕੱਦ ਕਾਠ ਦੀ ਹੈ ਬਾਈ, ਫੁੱਲ ਕੱਦ ਕਾਠ ਦੀ ਮਾਲਕ ਦੀ ਕਿਰਪਾ ਨਾਲ ਹਨਾ।
ਸੋਹਣੇ ਕੱਦ ਕਾਠ 'ਚ ਜਰਾ ਘੈਂਟ ਆਈ ਕੱਟੀ। ਬਿਲਕੁਲ ਬਿਲਕੁਲ।
ਨਾ ਪੁੱਤ।
ਤਾਂ ਬੰਨ ਲੱਟ ਕੇ ਆਇਆ ਥੋੜਾ ਘਰ ਜਾਂਦਾ ਪਸ਼ੂ ਉੱਪਰ। 7 ਨੰਬਰ ਕੱਟੀ ਤੁਹਾਨੂੰ ਦਿਖਾਤੀ ਮਿੱਤਰੋ, ਥਣ ਇਹਦੇ ਵੀ ਚਾਰ ਹੀ ਆ, ਠੀਕ ਆ। ਤੇ
ਝੋਲੀ ਝਾਲੀ ਦਿਖਾਉਂਦੀ ਆ ਪੂਰੀ ਵਧੀਆ, ਇਹੋ ਜੀ ਗੱਲ ਨਹੀਂ। ਥਣਾਂ ਦੀ, ਦੰਦਾਂ ਦੀ ਤਾਂ ਲੱਖੇ ਆਪਾਂ ਹਰ ਵੀਡੀਓ ਦੇ ਵਿੱਚ ਗਾਰੰਟੀ ਲੈਣੇ ਹੁੰਦੇ ਆ, ਹਨਾ?
ਗਾਰੰਟੀ ਹੁੰਦੀ ਆਪਣੀ, ਬਿਲਕੁਲ ਬਿਲਕੁਲ।
ਤੇ ਹੁੰਦੀ ਵੀ ਆ। ਜਿਹੜੀਆਂ ਦੋ ਦੋ ਦੰਦ ਸੀਗੀਆਂ, ਉਹ ਆਪਾਂ ਦੋ ਦੰਦ ਕਹਿ ਦੀਆਂ, ਹਨਾ?
ਕਹਿ ਦਿੱਤੀਆਂ, ਬਿਲਕੁਲ, ਹਾਂ।
ਤੇ ਆਹ ਕੱਟੀ ਵੀ ਬਾਈ 2.5 ਸਾਲਾਂ ਦੀ ਆ, ਦੋਂਦ ਦੇ ਦੰਦ ਆ ਜਿਹੜੇ ਇਹ ਬਰਾਬਰ ਕਰ ਗਈ ਵੀਰੇ।
ਠੀਕ ਹੈ ਠੀਕ ਹੈ, ਇਹ ਵੀ 2.5 ਸਾਲ ਚ ਆ ਗਈ ਤੇ ਬੂਰੇ ਰੰਗ ਚ।
2.5 ਸਾਲ ਚ ਆ ਗਈ। ਤੇ ਮਾਲਕਾਂ ਦੇ ਦੱਸਣ ਮੁਤਾਬਕ ਇਹਦੇ ਅੱਜ 25 ਦਿਨ ਹੋ ਗਏ ਟੀਕਾ ਭਰੇ ਨੂੰ।
ਠੀਕ ਹੈ,
ਠੀਕ ਹੈ, ਆਪਾਂ ਖਾਲੀ ਕਰਕੇ ਲਈ ਆ ਬਾਈ, ਖਾਲੀ ਕਰਕੇ ਦੇਣੀ ਆ, ਪਰ ਮਾਲਕਾਂ ਦੇ ਦੱਸਣ ਮੁਤਾਬਕ ਅੱਜ 25 ਦਿਨ ਆ ਜਿਹੜੇ ਇਹਦੇ ਟੀਕਾ ਭਰਾਏ ਨੂੰ ਹੋ ਗਏ ਵੀਰੇ, ਹਨਾ?
ਖਾਲੀ ਕਰਕੇ ਦੇਣੀ ਆ। ਹਾਂ ਬਿਲਕੁਲ ਬਿਲਕੁਲ। ਲੰਬੀ ਲਾ ਤੋਰ ਲੈ।
ਜੀ
ਕੱਦ ਮਿੱਤਰੋ ਪੂਰਾ ਫੁੱਲ ਆ ਗਿਆ, ਠੀਕ ਆ, ਲੰਬਾਈ ਪੂਰੀ ਫੁੱਲ ਆ ਗਈ ਤੇ ਸਿੰਗ ਤੁਹਾਡੇ ਸਾਹਮਣੇ ਆ, ਸ਼ਕੀਨ ਆ ਪੂਰਾ, ਠੀਕ ਆ।
ਜੀ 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 ਜੀ,
ਚੜਾਈ ਪੁੱਠੇ ਪਾਠੇ ਦੀ, ਢਾਂਚਾ ਕੱਟੀ ਦਾ ਚੰਗਾ ਗਾ, ਬਿਲਕੁਲ ਠੀਕ ਆ।
ਬਹੁਤ ਜ਼ਿਆਦਾ ਚੰਗਾ ਬਾਈ ਮਾਲਕ ਦੀ ਕਿਰਪਾ ਨਾਲ, ਹਨਾ?
ਤੇ ਮੱਥਾ ਬੱਲਾ ਆ ਗਿਆ ਕੱਟੀ ਦਾ, ਦੋ ਪੈਰ ਚਿੱਟੇ ਆ ਗਏ।
ਜੀ
ਹੁਣ ਇਹਨੂੰ ਚਾਹੇ ਤਾਂ ਨੀਲੀ ਰਾਵੀ ਦਾ ਭਰਾ ਲਏ ਬੂਰੇ ਦਾ, ਉਹ ਬੱਚਾ ਵੀ ਚੰਗਾ ਪਾ ਸਕਦੀ ਆ, ਜੇ ਕੱਲੇ ਬੂਰੇ ਦਾ ਭਰਾ ਲਵੇ ਤਾਂ ਉਦੋਂ ਦਾ ਫਾਇਦਾ ਪਈ ਜਾਣਾ ਨਾ।
ਜੀ, ਉਹ ਵੀ ਭਰਾ ਸਕਦਾ, ਹਨਾ?
ਹਾਂ, ਤੇ ਬਾਕੀ ਤੁਹਾਡੀ ਸਮਝ ਆ।
ਜੀ।
7 ਤੇ 1 8 ਤੁਹਾਨੂੰ ਕੱਟਾ ਦਿਖਾਦੇ ਆਪਾਂ।
ਇੱਕ ਲੱਖੇ ਮੇਰੀ ਬੇਨਤੀ ਆ, ਹਨਾ, ਮਾੜੀ ਜੀ ਵੀਡੀਓ ਭਾਵੇਂ ਆਪਣੀ 2 ਮਿੰਟ ਲੰਮੀ ਹੋ ਜੇ, ਦੋ ਕੁ ਗੱਲਾਂ ਕਰਨੀਆਂ ਆਪਾਂ।
ਹਾਂ ਹਾਂਜੀ ਜੀ,
ਦੇਖੋ ਨਾ, ਮਾਲ ਲਿਆਉਣੇ ਆ, ਸਾਰੇ ਹੀ ਭਰਾ ਲਿਆਉਂਦੇ ਆ, ਆਪਾਂ ਕੋਈ ਇਕੱਲੇ ਨਹੀਂ ਲਿਆਉਂਦੇ।
ਹਾਂਜੀ ਹਾਂਜੀ,
ਤੇ ਇੱਕ ਬੇਨਤੀ ਆ ਵੀ ਇੱਕ ਤਾਂ ਯਾਰ ਬੱਚਿਆਂ ਨੂੰ ਫੋਨ ਨਾ ਫੜਾਇਆ ਕਰੋ।
ਠੀਕ ਆ।
ਬੱਚੇ ਨੇ ਇੱਕ ਨੇ ਨਾ 5 ਦਿਨ ਹੋ ਗਏ ਮੇਰੇ ਕੰਨ ਖਾਈ ਜਾਂਦੇ ਨੂੰ, ਫਿਰ ਮੈਂ ਅੱਜ ਉਹਨੂੰ ਔਖਾ ਬੋਲਿਆ। ਮੈਂ ਕਿਹਾ ਯਾਰ ਪੁੱਤ, ਤੁਹਾਡੇ ਘਰੇ ਕੋਈ ਸਿਆਣਾ ਬੰਦਾ ਹੈ ਨਹੀਂ ਯਾਰ?
ਹੂੰ ਹੂੰ
ਸਿਆਣੇ ਅਸੀਂ ਨਹੀਂ ਕਹਿੰਦੇ ਵੀ ਬੱਚੇ ਹਰ ਇੱਕ ਦੇ ਪਿਆਰੇ ਹੁੰਦੇ ਆ, ਪਰ ਜੇ ਬੱਚਾ ਆਪਣੇ ਤੋਂ ਕੱਟੀ ਕੀ ਝੋਟੀ ਕੀ ਲੈ ਸਕਦਾ ਬਾਈ ਯਾਰ, ਹਨਾ?
ਹਾਂ, ਉਹ ਸੌਦਾ ਨਹੀਂ ਸੌਦਾ ਪਤਾ ਨਾ ਆਪਾਂ ਨੂੰ।
ਹਾਂ, ਇਹ ਬੇਨਤੀ ਹੈ ਸਾਡੀ, ਬੱਚਿਆਂ ਨੂੰ ਫੋਨ ਨਾ ਦਿਆ ਕਰੋ, ਬੱਚਿਆਂ ਤੋਂ ਆਪ ਫੜ ਕੇ ਗੱਲ ਕਰਿਆ ਕਰੋ।
ਬਿਲਕੁਲ।
ਤੇ ਦੂਜੀ ਬੇਨਤੀ ਇਹ ਆ ਭਰਾਵਾਂ ਨੂੰ, ਜਿਹੜਾ ਜਾਨਵਰ ਵਿਕ ਜਾਂਦਾ ਹੁੰਦਾ ਯਾਰ, ਉਹਦੇ ਬਾਰੇ ਪੁੱਛਿਆ ਨਾ ਕਰੋ ਵੀ ਕੌਣ ਲੈ ਗਿਆ, ਕਿੱਥੋਂ ਦਾ ਲੈ ਗਿਆ, ਕਿੰਨੇ ਦੀ ਵਿਕ ਗਈ।
ਕਿੰਨੇ ਦਾ ਲੈ ਗਿਆ,
ਇਹ ਬਹੁਤ ਭਰਾਵਾਂ ਨੂੰ ਆਦਤ ਹੁੰਦੀ ਹੈ। ਇਹ ਸਾਡੀ ਦੋ ਕੁ ਬੇਨਤੀਆਂ ਹੱਥ ਬੰਨ੍ਹ ਕੇ ਭਾਈ ਯਾਰ, ਇਹ ਸਾਡੀਆਂ ਮਨਜ਼ੂਰ ਕਰਿਓ ਵੀ ਜਿਹੜੀ ਚੀਜ਼ ਵਿਕੀ ਗਈ ਉਹ ਆਪਾਂ ਨੂੰ ਦੁਬਾਰੇ ਮਿਲਣੀ ਕੋਈ ਨਹੀਂ।
ਮਿਲਦੀ ਨਹੀਂ ਜਿੰਨੇ ਮਰਜ਼ੀ ਵੇਚ।
ਦੂਜੀ ਗੱਲ ਇਹ ਆ ਵੀ ਸਾਡੇ ਤੋਂ ਵਪਾਰੀ ਬੰਦਾ ਕੋਈ ਮਾਲ ਨਹੀਂ ਲੈ ਕੇ ਜਾਂਦਾ, ਜਿਹੜੇ ਬੰਦੇ ਲੈ ਕੇ ਜਾਂਦੇ ਉਹ ਰੱਖਣ ਵਾਲੀ ਤਕਰੀਬਨ ਲੈ ਕੇ ਜਾਂਦੇ।
ਰੱਖਣ ਲੈ ਕੇ ਆਂਦਾ, ਬਿਲਕੁਲ ਹਨਾ।
ਠੀਕ ਹੈ, ਇਹ ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ।
ਹਾਂ,
ਧੰਨਵਾਦ ਵੀਰ ਜੀ।
ਧੰਨਵਾਦ ਵੀਰੇ।